ਕਾਂਡ ਸੋਲ੍ਹਵਾਂ। ਰਾਣੀ ਐਨ। ਲੇਡੀ ਜੋਸ਼ੀਆਨਾ ਤੇ ਲਾਰਡ ਡੇਵਿਡ ਦੀ ਜੋੜੀ ਤੋਂ ਬਾਅਦ ਸੀ ਇੰਗਲੈਂਡ ਦੀ ਰਾਣੀ ਐਨ। ਉਹ ਖੁਸ਼ ਮਿਜ਼ਾਜ, ਦਿਆਲੂ ਤੇ ਕੁਝ ਹੱਦ ਤੀਕ ਸੰਤ ਸੁਭਾਅ ਦੀ ਸੀ, ਪਰ ਉਹਦਾ ਕੋਈ ਗੁਣ ਨਾ ਸਦਾਚਾਰ ਦੀ ਹੱਦ ਤੀਕ ਪਹੁੰਚਿਆ, ਨਾ ਹੀ ਕੋਈ ਦੁਰਾਚਾਰ ਦੀ ਹੱਦ ਤੀਕ। ਉਸ ਦਾ ਸਰੀਰ ਫੁੱਲਿਆ ਹੋਇਆ ਸੀ, ਉਸ ਦਾ ਹਾਸਾ ਮੋਟੀ ਕਿਸਮ ਦਾ ਤੇ ਸੁਭਾਅ ਜ਼ਿੱਦੀ ਤੇ ਕਮਜ਼ੋਰ। ਪਤਨੀ ਦੀ ਹੈਸੀਅਤ ਵਿੱਚ ਉਹ ਦੇਵੀ ਤੇ ਦੈਂਤਣੀ ਦੋਵੇਂ ਸੀ। ਉਸ ਦਾ ਹਿਰਦਾ ਸੀ ਉਹਦੇ ਪ੍ਰੇਮੀਆਂ ਲਈ ਤੇ ਕੇਵਲ ਸੇਜ ਸੀ ਪਤੀ ਲਈ। ਈਸਾਈ ਦੀ ਹੈਸੀਅਤ ਵਿੱਚ ਉਹ ਕਾਫਰ ਤੇ ਧਾਰਮਿਕ ਦੋਵੇਂ ਸੀ। ਉਸ ਵਿੱਚ ਕੇਵਲ ਇੱਕ ਸੁਹੱਪਣ ਸੀ ਕਿ ਉਸ ਦੀ ਗਰਦਨ ਬਹੁਤ ਸੁਹਾਣੀ ਸੀ, ਬਾਕੀ ਅੰਗ ਤਾਂ ਐਵੇਂ ਕਿਵੇਂ ਹੀ ਸਨ। ਉਸ ਵਿੱਚ ਭੱਦਾ ਨਖਰਾ ਵੀ ਸੀ ਤੇ ਪਵਿੱਤਰਤਾ ਵੀ। ਮੋਟੇ ਮੋਤੀਆਂ ਦਾ ਲੰਮਾ ਹਾਰ ਪਹਿਨਣ ਦਾ ਫੈਸ਼ਨ ਸਭ ਤੋਂ ਪਹਿਲਾਂ ਉਸ ਨੇ ਕੱਢਿਆ ਸੀ। ਉਸ ਦੀਆਂ ਅੱਖਾਂ ਵੱਡੀਆਂ ਸਨ ਤੇ ਨਜ਼ਰ ਛੋਟੀ। ਨਜ਼ਰ ਦੇ ਛੋਟਪਣਾ ਉਸ ਦੇ ਦਿਲ ਵਿੱਚ ਵੀ ਪਹੁੰਚ ਗਿਆ ਸੀ। ਉਸ ਦੀ ਖੁਸ਼ੀ ਗੁੱਸੇ ਵਾਂਗ ਹੀ ਭਾਰੀ ਸੀ। ਉਸ ਦੇ ਮੂੰਹੋਂ ਵਾਕ ਪੂਰੀ ਤਰ੍ਹਾਂ ਨਹੀਂ ਸਨ ਨਿਕਲਦੇ। ਉਹਨਾਂ ਦਾ ਮਤਲਬ ਤਜਰਬੇ ਭਰੇ ਅਨੁਮਾਨ ਨਾਲ ਹੀ ਸਮਝਣਾ ਪੈਂਦਾ ਸੀ। ਉਸ ਪਾਸੋਂ ਸਦਾ ਗੁੱਸੇ ਦੀ ਬੋ ਆਉਂਦੀ ਸੀ। ਉਹ ਆਪਣੇ ਵਿਚਾਰ ਪ੍ਰਗਟ ਨਹੀਂ ਸੀ ਕਰਦੀ, ਮਾਨੋ ਉਹ ਉਸ ਦੇ ਸਰੀਰ ਵਿੱਚ ਹੀ ਉਬਲਦੇ ਰਹਿੰਦੇ ਸਨ। ਇੱਕ ਹੰਸਣੀ ਵਿੱਚ ਕੁਝ ਕੁਝ ਸ਼ੇਰਨੀ ਦਾ ਹਿੱਸਾ ਸੀ। ਉਸ ਨੂੰ ਟਿਚਕਰ ਕਰਨੀ ਤੇ ਸ਼ਰਮਿੰਦਾ ਕਰਨਾ ਬਹੁਤ ਪਸੰਦ ਸੀ। ਉਹ ਦੁਖੀ ਕਰਨਾ ਨਹੀਂ ਸੀ ਚਾਹੁੰਦੀ, ਪਰ ਤੰਗ ਕਰਨਾ ਚਾਹੁੰਦੀ ਸੀ। ਉਸ ਦਾ ਵਿਆਹ ਡੈਨਮਾਰਕ ਦੇ ਰਾਜਕੁਮਾਰ ਨਾਲ ਹੋਇਆ ਸੀ। ਡੈਨਮਾਰਕ ਸਟੇਟ ਵੱਲੋਂ ਉਸ ਨੂੰ ਛੇ ਹਜ਼ਾਰ ਦੋ ਸੌ ਪੰਜਾਹ ਪਾਉਂਡ ਸਾਲਾਨਾ ਦੀ ਜਾਗੀਰ ਮਿਲਦੀ ਸੀ। ਲੋਕਾਂ ਵਿੱਚ ਇਹ ਇੱਕ ਪਾਗਲਪੁਣੇ ਦੀ ਆਦਤ ਹੈ ਕਿ ਉਹ ਜੋ ਕੁਝ ਕਰਦੇ ਹਨ, ਉਸ ਦਾ ਫਲ ਬਾਦਸ਼ਾਹ ਨੂੰ ਦਿੰਦੇ ਹਨ। ਉਹ ਲੜਾਈ ਕਰਦੇ ਹਨ, ਪਰ ਜਿੱਤ ਦਾ ਸਿਹਰਾ ਕਿਸ ਦੇ ਸਿਰ ਬੱਝਦਾ ਹੈ? ਬਾਦਸ਼ਾਹ ਦੇ। ਬਾਦਸ਼ਾਹ ਉਹਨਾਂ ਪਾਸੋਂ ਇੱਕ ਪੌਂਡ ਵਸੂਲ ਕਰਦਾ ਹੈ ਤੇ ਇਸ ਦੇ ਬਦਲੇ ਇੱਕ ਪੈਸਾ ਵਾਪਸ ਕਰਦਾ ਹੈ। ਫਿਰ ਵੀ ਉਹ ਕਿੰਨਾ ਉਦਾਰ ਸਦੀਂਦਾ ਹੈ। ਲੋਕੀ ਕਿੰਨੇ ਭੋਲੇ ਹਨ। ਇਹ ਨਿਯਮ ਹੈ ਕਿ ਕੇਵਲ ਬਾਦਸ਼ਾਹ ਦੀ ਮੂਰਤ ਹੀ ਘੋੜੇ ਤੇ ਸਵਾਰ ਬਣੇ। ਰਾਜਾ ਸਵਾਰ ਹੈ ਤੇ ਪਰਜਾ ਘੋੜਾ। ਕੇਵਲ ਭੇਦ ਇਤਨਾ ਹੈ ਕਿ ਘੋੜਾ ਅਕਸਰ ਬਦਲਦਾ ਰਹਿੰਦਾ ਹੈ। ਉਹ ਸ਼ੁਰੂ ਵਿੱਚ ਖੋਤਾ ਹੁੰਦਾ ਹੈ ਤੇ ਅੰਤ ਵਿੱਚ ਸ਼ੇਰ ਬਣ ਜਾਂਦਾ ਹੈ। ਤਦ ਉਹ ਆਪਣੇ ਸਵਾਰ ਨੂੰ ਡੇਗ ਦਿੰਦਾ ਹੈ, ਜਿਹਾ ਕਿ ਇੰਗਲੈਂਡ ਵਿੱਚ ਸੋਲਾਂ ਸੌ ਬਿਆਲੀ ਵਿੱਚ ਤੇ ਫਰਾਂਸ ਵਿੱਚ ਸਤਾਰਾਂ ਸੌ ਉਨਾਨਵੇਂ ਵਿੱਚ ਹੋਇਆ। ਕਦੇ-ਕਦੇ ਤਾਂ ਘੋੜਾ ਆਪਣੇ ਸਵਾਰਾਂ ਨੂੰ ਖਾ ਹੀ ਜਾਂਦਾ ਹੈ।
ਜਿਹਾ ਕਿ ਸੋਲਾਂ ਸੌ ਅਠਤਾਲੀ ਵਿੱਚ ਇੰਗਲੈਂਡ ਵਿੱਚ ਤੇ ਸਤਾਰਾਂ ਸੌ ਤਰਾਨਵੇਂ ਵਿੱਚ ਫਰਾਂਸ ਵਿੱਚ ਹੋਇਆ। ਪਰ ਕੀ ਇਹ ਅਚਰਜ ਦੀ ਗੱਲ ਨਹੀਂ ਕਿ ਸ਼ੇਰ ਫਿਰ ਖੋਤਾ ਬਣ ਜਾਵੇ? ਪਰ ਅਜਿਹਾ ਹੋਇਆ ਹੀ ਕਰਦਾ ਹੈ। ਇੰਗਲੈਂਡ ਵਿੱਚ ਇਹੋ ਹਾਲਤ ਵਾਪਰ ਰਹੀ ਸੀ। ਉਸ ਨੇ ਬਾਦਸ਼ਾਹ ਦੀ ਪੂਜਾ ਦੇ ਰੂਪ ਵਿੱਚ ਲੱਦੂ ਜ਼ੀਨ ਆਪਣੇ ਉੱਤੇ ਬੰਨ੍ਹ ਲਈ ਸੀ। ਜਿਹਾ ਕਿ ਅਸੀਂ ਦੱਸ ਚੁੱਕੇ ਹਾਂ, ਰਾਣੀ ਏਨ ਲੋਕ ਪਿਆਰੀ ਸੀ। ਉਹ ਕਿਹੜਾ ਕੰਮ ਕਰਦੀ ਸੀ ਜਿਸ ਕਰਕੇ ਲੋਕ ਪਿਆਰੀ ਸੀ? ਕੁਝ ਵੀ ਨਹੀਂ, ਬਸ ਇਹੋ ਤਾਂ ਇੰਗਲੈਂਡ ਦੇ ਬਾਦਸ਼ਾਹ ਤੋਂ ਉਮੀਦ ਕੀਤੀ ਜਾਂਦੀ ਹੈ। ਉਸ ਕੁਝ ਨਹੀਂ ਦੇ ਬਦਲੇ ਹੀ ਰਾਣੀ ਨੂੰ ਬਾਰਾਂ ਲੱਖ ਪੌਂਡ ਸਾਲਾਨਾ ਮਿਲਦੇ ਸਨ। ਰਾਣੀ ਏਨ ਜੋਸ਼ੀਆਨਾ ਤੋਂ ਖਾਰ ਖਾਂਦੀ ਸੀ। ਇਸ ਦੇ ਦੋ ਕਾਰਨ ਸਨ। ਇੱਕ ਤਾਂ ਇਹ ਕਿ ਉਸ ਦੇ ਖਿਆਲ ਵਿੱਚ ਜੋਸ਼ੀਆਨਾ ਸੁੰਦਰੀ ਸੀ ਤੇ ਦੂਜਾ ਇਹ ਕਿ ਜੋਸ਼ੀਆਨਾ ਦੀ ਜਿਸ ਨਾਲ ਮੰਗਣੀ ਹੋਈ ਸੀ ਉਹ ਵੀ ਸੁੰਦਰ ਸੀ। ਇਹ ਦੋਵੇਂ ਕਾਰਨ ਕਿਸੇ ਵੀ ਤੀਵੀਂ ਦੀ ਈਰਖਾ ਜਗਾਉਣ ਲਈ ਕਾਫੀ ਹੁੰਦੇ ਹਨ, ਪਰ ਕਿਸੇ ਰਾਣੀ ਲਈ ਇਹ ਤਾਂ ਦੋ ਵਿੱਚੋਂ ਇੱਕ ਹੀ ਕਾਫੀ ਹੋ ਸਕਦਾ ਹੈ। ਉਸ ਦੀ ਈਰਖਾ ਦਾ ਇੱਕ ਇਹ ਵੀ ਕਾਰਨ ਸੀ ਕਿ ਜੋਸ਼ੀਆਨਾ ਉਸ ਦੀ ਭੈਣ ਸੀ। ਰਾਣੀ ਏਨ ਨਹੀਂ ਸੀ ਚਾਹੁੰਦੀ ਕਿ ਤੀਵੀਆਂ ਸੁੰਦਰ ਹੋਣ। ਸੁੰਦਰ ਹੋਣਾ ਉਹ ਨੇਕ ਚਲਣੀ ਦੇ ਵਿਰੁੱਧ ਸਮਝਦੀ ਸੀ, ਕਿਉਂਕਿ ਉਹ ਆਪ ਕੁਸੋਹਣੀ ਸੀ ਤੇ ਕਰੂਪ ਰਾਣੀ ਨੂੰ ਸੋਹਣੀ ਭੈਣ ਪਸੰਦ ਨਹੀਂ ਸੀ। ਇੱਕ ਸ਼ਿਕਾਇਤ ਹੋਰ ਵੀ ਸੀ ਤੇ ਉਹ ਸੀ ਜੋਸ਼ੀਆਨਾ ਦਾ ਅਯੋਗ ਜਨਮ। ਏਨ ਇੱਕ ਸਧਾਰਨ ਤੀਵੀਂ ਏਨ ਹਾਈਡ ਦੀ ਲੜਕੀ ਸੀ। ਬਾਦਸ਼ਾਹ ਜੇਮਜ਼ ਨੂੰ, ਜਦ ਕਿ ਉਹ ਡਿਊਕ ਆਫ ਯਾਰਕ ਸੀ, ਮਜਬੂਰ ਹੋ ਕੇ ਉਸ ਤੀਵੀਂ ਨਾਲ ਵਿਆਹ ਕਰਾਉਣਾ ਪਿਆ ਸੀ। ਏਨ ਦੀਆਂ ਰਗਾਂ ਵਿੱਚ ਘਟੀਆ ਕਿਸਮ ਦਾ ਲਹੂ ਹੋਣ ਕਰਕੇ ਉਹ ਅਨੁਭਵ ਕਰਦੀ ਸੀ ਕਿ ਉਹ ਅਧੂਰੇ ਰਾਜਵੰਸ਼ ਦੀ ਹੈ ਤੇ ਜੋਸ਼ੀਆਨਾ ਦਾ ਜਨਮ ਬੇਕਾਨੂੰਨੀ ਢੰਗ ਨਾਲ ਹੋਣ ਦੇ ਕਾਰਨ ਏਨ ਦਾ ਖਿਆਲ ਆਪਣੇ ਜਨਮ ਦੇ ਘਟੀਆਪੁਣੇ ਵੱਲ ਵੀ ਚਲਾ ਜਾਂਦਾ ਸੀ, ਭਾਵੇਂ ਕਿ ਉਸ ਦਾ ਜਨਮ ਇੰਨਾ ਘਟੀਆ ਕਿਸਮ ਦਾ ਨਹੀਂ ਸੀ ਜਿੰਨਾ ਕਿ ਜੋਸ਼ੀਆਨਾ ਦਾ। ਮੁੱਕਦੀ ਗੱਲ, ਦੋਵੇਂ ਦੁਖੀ ਸਨ। ਇੱਕ ਨੂੰ ਆਪਣੇ ਘਟੀਆ ਜਨਮ ਦਾ ਦੁੱਖ ਸੀ ਤੇ ਦੂਸਰੀ ਨੂੰ ਆਪਣੇ ਨਾਜਾਇਜ਼ ਜਨਮ ਦਾ। ਦੋਹਾਂ ਦੀ ਬਰਾਬਰੀ ਦੁਖਦਾਈ ਸੀ। ਜੋਸ਼ੀਆਨਾ ਨੂੰ ਇਹ ਕਹਿਣ ਦਾ ਅਧਿਕਾਰ ਸੀ ਕਿ ਮੇਰੀ ਮਾਂ ਘੱਟੋ-ਘੱਟ ਤੇਰੀ ਮਾਂ ਨਾਲੋਂ ਬੁਰੀ ਨਹੀਂ ਸੀ। ਰਾਜ ਦਰਬਾਰ ਦੇ ਆਦਮੀ ਇਸ ਬਾਰੇ ਗੱਲਾਂ ਕਰਦੇ ਨਹੀਂ ਸਨ, ਪਰ ਸੋਚਦੇ ਜ਼ਰੂਰ ਸਨ। ਮਨੁੱਖ ਦਾ ਸੁਭਾਅ ਹੈ ਕਿ ਉਹ ਆਪ ਭਾਵੇਂ ਕਿੰਨਾ ਗਿਆ ਗੁਜ਼ਰਿਆ ਹੋਵੇ, ਆਪਣੇ ਜੀਵਨ ਸਾਥੀ ਦੇ ਚਾਲ ਚੱਲਣ ਉੱਤੇ ਜ਼ਰੂਰ ਨਿਗਾਹ ਰੱਖਣੀ ਚਾਹੁੰਦਾ ਹੈ। ਲਾਰਡ ਡੇਵਿਡ ਨੂੰ ਜੋਸ਼ੀਆਨਾ ਦੀ ਮੂੰਹ-ਜ਼ੋਰ ਤਬੀਅਤ ਪਸੰਦ ਨਹੀਂ ਸੀ।
ਉਹ ਆਪ ਉਚੱਕਾ ਹੁੰਦਾ ਹੋਇਆ ਵੀ ਆਪਣੀ ਬਣਨ ਵਾਲੀ ਵਹੁਟੀ ਨੂੰ ਸਤਵੰਤੀ ਵੇਖਣੀ ਚਾਹੁੰਦਾ ਸੀ, ਪਰ ਉਸ ਦੀ ਇੰਨੀ ਮਜਾਲ ਕਿੱਥੇ ਸੀ ਕਿ ਆਪਣੀ ਮੰਗੇਤਰ ਦੇ ਕਿਸੇ ਨਿੱਜੀ ਕੰਮ ਵਿੱਚ ਦਖਲ ਦੇ ਸਕਦਾ ਜਾਂ ਕਿਸੇ ਕੰਮੋਂ ਰੋਕਣ ਲਈ ਇੱਕ ਅੱਖਰ ਵੀ ਜ਼ਬਾਨ 'ਤੇ ਲਿਆ ਸਕਦਾ। ਤਾਂ ਵੀ ਉਹ ਜੋਸ਼ੀਆਨਾ ਦੀ ਚਾਲ ਢਾਲ ਤੋਂ ਉਹ ਕਿੱਥੇ ਜਾਂਦੀ ਆਉਂਦੀ ਹੈ, ਕੀ ਕਰਦੀ ਹੈ, ਜਾਣੂ ਜ਼ਰੂਰ ਰਹਿਣਾ ਚਾਹੁੰਦਾ ਸੀ।